ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਹਰਿਦੁਆਰ ਦੀ ਧਰਤੀ ਤੇ ਜਾਂਦੇ ਆ। ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਗਏ, ਹਰ ਜਗ੍ਹਾ ਤੇ ਜਾਂਦੇ ਸੀ ਜਗਤ ਜਲੰਦੇ ਨੂੰ ਤਾਰਨ ਲਈ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਹਰਿਦੁਆਰ ਗਏ, ਉਪਦੇਸ਼ ਕਥਾ ਕੀਰਤਨ ਆਰੰਭ ਹੋਇਆ। ਬੜੇ ਹਿੰਦੂ ਲੋਕ ਜੁੜਦੇ ਆ, ਕਿਉਂਕਿ ਬਾਣੀ ਹੈ ਨਾ ਜਿਹੜੀ ਗੁਰੂ ਦੀ ਬਾਣੀ, ਇਹ ਤਾਰਦੀ ਹੈ। ਗੁਰੂ ਨਿਰਵੈਰ ਹੈ, ਕਿਸੇ ਨਾਲ ਵੀ ਵੈਰ ਵਿਰੋਧ ਨਹੀਂ ਹੈ। ਅੱਬਲ ਅੱਲਹ ਨੂਰ ਅਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇੱਕ ਨੂਰ ਤੋਂ ਸਾਰਾ ਸੰਸਾਰ ਪੈਦਾ ਹੋਇਆ। ਅਸੀਂ ਦੂਸਰੇ ਧਰਮ ਦੀ ਗੱਲ ਪਸੰਦ ਹੀ ਨਹੀਂ ਕਰਦੇ। ਆਖੋ ਸਤਨਾਮ। ਦੂਸਰੇ ਧਰਮ ਦੀ ਗੱਲ। ਬੜੇ ਹਿੰਦੂ ਲੋਕ ਇਕੱਠੇ ਹੋਏ, ਸੰਗਤਾਂ ਜੁੜੀਆਂ, ਗੱਲ ਦੂਰ ਦੂਰ ਫੈਲ ਗਈ ਕਿ ਨੌਵੇਂ ਨਾਨਕ ਨੌਵੀਂ ਜੋਤ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਏ ਨੇ। ਉੱਥੇ ਨਾ ਇੱਕ ਸਾਧੂ ਰਹਿੰਦਾ ਹੈ ਜਿਹੜਾ ਬੜੀ ਬੰਦਗੀ ਕਰਦਾ ਹੈ। ਨਾਮ ਕੀ ਆਇਆ? ਨਾਮ ਆਇਆ ਮਲੂਕ ਦਾਸ। ਮਲੂਕ ਦਾਸ ਨਾਮ ਹੈ, ਦਿਨ ਰਾਤ ਬੰਦਗੀ ਕਰਦਾ ਹੈ ਤੇ ਆਪਣੀ ਮੂਰਤੀ ਰੱਖੀ ਹੋਈ ਹੈ, ਭੋਗ ਵੀ ਲਵਾਉਂਦਾ ਹੈ, ਅੰਮ੍ਰਿਤ ਵੇਲੇ ਉੱਠਦਾ ਹੈ, ਪਰ ਇੱਕ ਅਰਦਾਸ ਕਰਦਾ ਹੈ ਕਿ ਐ ਮਾਲਕਾ, ਉਮਰ ਹੈ ਜਿਹੜੀ ਗੁਜ਼ਰਦੀ ਜਾਂਦੀ ਹੈ, ਆਖਰੀ ਸਮਾਂ ਆਉਣ ਵਾਲਾ ਹੈ, ਕਿਤੇ ਮੈਂ ਐਦਾਂ ਹੀ ਨਾ ਸੰਸਾਰ ਤੋਂ ਤੁਰ ਜਾਂ। ਹੇ ਸਤਿਗੁਰੂ ਜੀ, ਮੈਨੂੰ ਦਰਸ਼ਨ ਬਖਸ਼ੋ, ਮੈਨੂੰ ਦਰਸ਼ਨ ਦਿਓ। ਹਰ ਰੋਜ਼ ਅਰਦਾਸ ਕਰਦਾ ਰਹਿੰਦਾ ਹੈ। ਹੁਣ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਆਏ ਹੋਏ ਨੇ ਤੇ ਜਾ ਕੇ ਨਾ ਕੁਝ ਵਿਦਵਾਨਾਂ ਨੇ, ਹਿੰਦੂਆਂ ਨੇ ਦੱਸਿਆ ਮਲੂਕ ਦਾਸ ਨੂੰ, ਕਹਿੰਦੇ ਰੋਜ਼ ਅਰਦਾਸ ਕਰਦਾ ਹੈ ਕਿ ਪੂਰੇ ਗੁਰੂ ਦੇ ਦਰਸ਼ਨ ਹੋਣ, ਅੱਜ ਦਰਸ਼ਨ ਕਰ ਲੈ ਜਾ ਕੇ। ਨੌਵੀਂ ਜੋਤ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਏ ਹਨ ਤੇ ਬੜਾ ਉਪਦੇਸ਼ ਕਰਕੇ ਸੰਗਤਾਂ ਨੂੰ ਤਾਰਦੇ ਹਨ।
ਜਦੋਂ ਇਹਨੂੰ ਦੱਸਿਆ ਜਾ ਕੇ, ਇਹਨੂੰ ਪਤਾ ਲੱਗਿਆ, ਇਹਨੇ ਤਿਆਰੀ ਕੀਤੀ ਵੀ ਕਿਉਂ ਨਾ ਦਰਸ਼ਨ ਕਰੀਏ ਜਾ ਕੇ। ਕੱਪੜਾ ਲੈ ਕੇ ਆਂਦਾ, ਕੁਝ ਫਲ ਫਰੂਟ ਲੈ ਕੇ ਆਂਦੇ, ਵੀ ਮਹਾਂਪੁਰਖਾਂ ਕੋਲ, ਸਾਧੂਆਂ ਕੋਲ ਖਾਲੀ ਹੱਥ ਨਹੀਂ ਜਾਈਦਾ। ਗੁਰੂ ਕੋਲ ਵੀ ਅਸੀਂ ਜਾਂਦੇ ਹਾਂ ਤਾਂ ਭਾਵੇਂ ਇੱਕ ਟਕਾ ਲੈ ਕੇ ਜਾਈਏ, ਪਰ ਜਾਂਦੇ ਜ਼ਰੂਰ ਆ, ਕੁਛ ਨਾ ਕੁਛ ਲੈ ਕੇ ਜਾਈਦਾ। ਸਾਡੀ ਸ਼ਰਧਾ ਹੁੰਦੀ ਹੈ, ਭਾਵਨਾ ਹੁੰਦੀ ਹੈ। ਇਹਨੇ ਤਿਆਰੀ ਕੀਤੀ, ਅਜੇ ਤੁਰਨ ਹੀ ਲੱਗਿਆ ਸੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ। ਇੰਨੇ ਨੂੰ ਨਾ ਇੱਕ ਆਦਮੀ ਆਇਆ, ਆ ਕੇ ਕਹਿੰਦਾ, ਫਕੀਰ ਜੀ ਕਿੱਧਰ ਨੂੰ ਤਿਆਰੀ ਕੀਤੀ ਹੈ, ਕਿੱਥੇ ਜਾ ਰਹੇ ਹੋ? ਉਹ ਕਹਿੰਦਾ ਵੀ ਅਕਾਲ ਪੁਰਖ ਦਾ ਰੂਪ ਖੁਦ ਪਰਮੇਸ਼ਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਆਏ ਆ, ਨੇੜੇ ਮੈਂ ਦਰਸ਼ਨ ਕਰਨ ਚੱਲਿਆ। ਗੁਰੂ ਨਾਨਕ ਦੀ ਨੌਵੀਂ ਜੋਤ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ। ਹੁਣ ਭਗਤ ਕਬੀਰ ਜੀ ਕਹਿੰਦੇ ਆ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੋਂ ਜਾਈਐ ਭਾਗ। ਸਾਕਤ ਬੰਦਾ ਮਿਲ ਜੇ ਨਾ ਕਿਤੇ, ਉਹਦੀਆਂ ਗੱਲਾਂ ਐਸੀਆਂ ਹੁੰਦੀਆਂ ਨੇ। ਹਰ ਜਸ ਸੁਣਹੇ ਨਾ ਹਰ ਜਸ ਗਾਵੇ, ਬਾਤਨ ਹੀ ਅਸਮਾਨ ਗਿਰਾਵਾ। ਕਹਿੰਦੇ ਗੱਲਾਂ ਨਾਲ ਨਾ ਹਰ ਜਸ ਗਾਉਣਾ, ਨਾ ਹਰ ਜਸ ਸੁਣਨਾ, ਗੱਲਾਂ ਨਾਲ ਹੀ ਰੱਬ ਨੂੰ ਡੇਗਣ ਵਾਲੀਆਂ ਗੱਲਾਂ ਕਰਦੇ ਆ। ਇਹ ਤਿਆਰੀ ਸੀ ਇਹਦੀ ਬਿਲਕੁਲ। ਜਾ ਕੇ ਕਹਿੰਦਾ ਉਹ ਤੈਨੂੰ ਭੁਲੇਖਾ ਪੈ ਗਿਆ, ਗੁਰੂ ਨਾਨਕ ਦੀ ਗੱਲ ਹੋਰ ਹੈ, ਉਹਨਾਂ ਦੀ ਗੱਲ ਹੋਰ ਹੈ। ਉਹ ਤਾਂ ਬੜਾ ਠਾਠ ਬਾਠ ਨਾਲ ਰਹਿੰਦੇ ਆ। ਗੁਰੂ ਨਾਨਕ ਦੇਵ ਜੀ ਮਹਾਰਾਜ ਸਾਦੇ ਫਕੀਰ ਸਨ, ਪਰ ਹੁਣ ਪਹਿਰਾਵਾ ਅਲੱਗ-ਅਲੱਗ ਸੀ ਨਾ। ਜਿੰਨੀਆਂ ਵੀ ਜੋਤ ਉਹੀ ਹੈ, ਅੱਜ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਜੋਤ ਉਹੀ ਹੈ। ਸਾਧ ਸੰਗਤ ਜੀ, ਹੁਣ ਨਿੰਦਕ ਮਿਲ ਗਿਆ, ਸ਼ੰਕਾਵਾਦੀ ਮਿਲ ਗਿਆ, ਬਚੋ। ਨਿੰਦਕ ਦੀਆਂ ਗੱਲਾਂ ਦਾ ਬੜਾ ਅਸਰ ਹੋ ਜਾਂਦਾ ਹੈ। ਇਹਨਾਂ ਕੰਨਾਂ ਨਾਲ ਬਾਣੀ ਸੁਣ, ਅੱਖਾਂ ਨਾਲ ਗੁਰੂ ਜੀ ਦੇ ਦਰਸ਼ਨ ਕਰਿਆ ਕਰ। ਉੱਥੇ ਹੀ ਬੈਠ ਗਿਆ ਕਹਿੰਦੇ ਸਾਰਾ ਸਮਾਨ ਲੈ ਕੇ। ਮਨ ਬਦਲ ਗਿਆ, ਮਨ ਵਿੱਚ ਸ਼ੰਕਾ ਪੈਦਾ ਹੋ ਗਈ। ਸ਼ਰਧਾ ਨਾ ਤੋੜ ਬੈਠੀ, ਬੇੜਾ ਨਾ ਰੋੜ ਬੈਠੀ। ਸ਼ਰਧਾ ਟੁੱਟ ਗਈ ਤੇ ਸਮਝ ਲਓ ਕੁਝ ਵੀ ਨਹੀਂ ਰਿਹਾ।
ਸ਼ਰਧਾ ਟੁੱਟ ਗਈ, ਬਹਿ ਗਿਆ। ਹੁਣ ਰੋਜ਼ਾਨਾ ਦਾ ਇੱਕ ਇਹਦਾ ਨਿਤਨੇਮ ਸੀ। ਸ਼ਾਮ ਨੂੰ ਇਹਨੇ ਆਰਾਮ ਕੀਤਾ, ਖੁਦਾ ਦਾ ਨਾਮ ਲੈ ਕੇ, ਪ੍ਰਮਾਤਮਾ ਦਾ ਨਾਮ ਲੈ ਕੇ ਆਰਾਮ ਕਰਕੇ ਅੰਮ੍ਰਿਤ ਵੇਲੇ ਉੱਠਿਆ, ਇਸ਼ਨਾਨ ਪਾਣੀ ਕਰਕੇ ਸੁੱਚੇ ਬਸਤਰ ਪਾ ਕੇ ਆਪਣੀ ਮੂਰਤੀ ਪੂਜਾ ਕਰਦਾ, ਥਾਲਾ ਪਰੋਸਦਾ ਤੇ ਲੈ ਕੇ ਅੱਗੇ ਹੋਇਆ। ਸ਼ਰਧਾ ਦੀ ਗੱਲ ਹੈ ਨਾ। ਇੱਥੇ ਗੁਰੂ ਘਰ ਨਾ ਕਦੇ ਮੈਂ ਵੀ ਇਹ ਗੱਲ ਸੋਚਦਾ ਹੁੰਦਾ ਸੀ ਵੀ ਲੋਕ ਉੱਥੇ ਮੱਥਾ ਟੇਕਦੇ ਆ, ਉੱਥੇ ਵੀ ਆ ਕੇ ਸਿੱਧਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਉਂ ਨਹੀਂ ਮੱਥਾ ਟੇਕਦੇ? ਪਰ ਨਹੀਂ, ਇੱਕ ਦਿਨ ਇਹ ਮੇਰੇ ਮਨ ਦਾ ਵਿਚਾਰ ਹੈ, ਕਿਸੇ ਨੂੰ ਚੰਗਾ ਲੱਗੇ ਨਾ ਲੱਗੇ ਉਹ ਵੱਖਰੀ ਗੱਲ ਹੈ, ਪਰ ਜਿਹੜਾ ਕੋਈ ਸ਼ਰਧਾਵਾਨ ਇੱਥੇ ਆਉਂਦਾ ਨਾ, ਮੰਨ ਲਓ ਨਿਸ਼ਾਨ ਸਾਹਿਬ ਦੀ ਸਫਾਈ ਕਰ ਰਿਹਾ ਜਾਂ ਮੱਥਾ ਟੇਕ ਰਿਹਾ, ਉਹਨੂੰ ਉਸੇ ਵਿੱਚੋਂ ਰੱਬ ਦਿਸਦਾ ਹੈ। ਜਿਹਨੂੰ ਅਸੀਂ ਪਿਆਰ ਕਰਦੇ ਹੋਈਏ ਨਾ, ਉਹਦੀ ਹਰ ਇੱਕ ਚੀਜ਼ ਪਿਆਰੀ ਲੱਗਦੀ ਹੈ। ਕੋਈ ਸਾਡਾ ਪਿਆਰਾ ਚੜ੍ਹਾਈ ਕਰ ਜੇ ਨਾ, ਉਹਦੀਆਂ ਚੀਜ਼ਾਂ ਚੱਕ ਚੱਕ ਵੇਖਦੇ ਹਾਂ ਅਸੀਂ। ਕੋਈ ਸਾਡਾ ਬੱਚਾ ਦੂਰ ਗਿਆ, ਉਹਦੀ ਫੋਟੋ ਲਾ ਕੇ ਰੱਖਦੇ ਹਾਂ, ਉਹਦੀਆਂ ਚੀਜ਼ਾਂ ਨੂੰ ਵੇਖਦੇ ਹਾਂ ਕਿ ਆਹ ਜੋ ਘੜੀ ਹੈ ਤੇ ਮੇਰੇ ਪੁੱਤਰ ਦੀ ਹੈ, ਆਹ ਮੇਰੇ ਪੁੱਤਰ ਦੇ ਵਸਤਰ ਨੇ, ਆਪਾਂ ਵੇਖਦੇ ਹਾਂ ਨਾ। ਇਸੇ ਤਰ੍ਹਾਂ ਜਿਹੜਾ ਸ਼ਰਧਾ ਲੈ ਕੇ ਆਉਂਦਾ ਨਾ, ਗਿਆਨ ਦੀ ਗੱਲ ਹੋਰ ਹੈ, ਸ਼ਰਧਾ ਦੀ ਗੱਲ ਹੋਰ ਹੈ। ਗਿਆਨ ਅਲੱਗ ਚੀਜ਼ ਹੈ, ਸ਼ਰਧਾ ਭਾਵਨਾ ਅਲੱਗ ਚੀਜ਼ ਹੈ। ਗਿਆਨੀ ਦੇਖਦਾ ਬੁੱਧੀ ਦੇ ਤਲ ਤੇ, ਪਰ ਸ਼ਰਧਾਵਾਨ ਨੂੰ ਤਾਂ ਜੁੱਤਿਆਂ ਵਿੱਚੋਂ ਵੀ ਗੁਰੂ ਨਾਨਕ ਦਿਸਦਾ ਹੈ ਕਿ ਮੈਂ ਗੁਰੂ ਨਾਨਕ ਦੇ ਜੁੱਤੇ ਸਾਫ਼ ਕਰ ਰਿਹਾ। ਸ਼ਰਧਾਵਾਨ ਨੂੰ ਨਿਸ਼ਾਨ ਸਾਹਿਬ ਦੇ ਵਿੱਚੋਂ ਵੀ ਗੁਰੂ ਨਾਨਕ ਦਿਸਦਾ, ਮੈਂ ਉਹਨੂੰ ਹੀ ਮੱਥਾ ਟੇਕ ਰਿਹਾ। ਜੇ ਭਾਈ ਕਨ੍ਹਈਆ ਜੀ ਨੂੰ ਦੁਸ਼ਮਣਾਂ ਨੂੰ ਪਾਣੀ ਪਿਆਈ ਗਏ, ਦੁਸ਼ਮਣ ਦਿਸੇ ਹੀ ਨਹੀਂ, ਦੂਜਾ ਕੋਈ ਨਜ਼ਰ ਹੀ ਨਹੀਂ ਆਇਆ। ਹੁਣ ਸਾਧ ਸੰਗਤ ਜੀ ਸਵੇਰੇ ਉੱਠਿਆ ਮਲੂਕ ਦਾਸ, ਜਦੋਂ ਲੱਗਾ ਨਾ ਮੂਰਤੀ ਅੱਗੇ ਭੇਟਾ ਚੜ੍ਹਾਉਣ, ਇੱਕ ਆਵਾਜ਼ ਪਈ, ਮਲੂਕ ਦਾਸ ਰੋਜ਼ ਅਰਦਾਸ ਕਰਦਾ ਹੈ, ਦਰਸ਼ਨ ਬਖਸ਼ੋ, ਦਰਸ਼ਨ ਬਖਸ਼ੋ, ਅੱਜ ਤੈਨੂੰ ਦਰਸ਼ਨ ਦੇਣ ਲਈ ਆਏ ਆ, ਅੱਜ ਤੂੰ ਆਇਆ ਹੀ ਨਹੀਂ। ਆਖੋ ਸਤਨਾਮ। ਅੱਜ ਤੂੰ ਦਰਸ਼ਨ ਕਰਨ ਨਹੀਂ ਆਇਆ। ਆਵਾਜ਼ ਆਈ, ਵੇਖਣ ਲੱਗਾ ਕਿ ਮੇਰੇ ਕੰਨ ਵੱਜ ਰਹੇ ਐ, ਇਹ ਆਵਾਜ਼ ਕਿੱਥੋਂ ਆਉਂਦੀ ਹੈ? ਥੋੜ੍ਹੀ ਦੇਰ ਰੁਕ ਗਿਆ, ਇੱਧਰ ਉੱਧਰ ਵੇਖਿਆ, ਹੈ ਕੋਈ ਨਹੀਂ। ਇਹ ਆਵਾਜ਼ ਕਿੱਥੋਂ ਆਈ ਹੈ? ਥੋੜ੍ਹੀ ਦੇਰ ਰੁਕ ਕੇ ਕਹਿਣ ਲੱਗਾ, ਹੇ ਗੁਰੂ ਨਾਨਕ, ਜੇ ਇਹ ਆਵਾਜ਼ ਸੱਚੀ ਹੈ ਨਾ, ਮੇਰੇ ਅੰਦਰ ਸ਼ੰਕਾ ਪੈਦਾ ਹੋ ਗਿਆ, ਮੇਰੇ ਤੇ ਰਹਿਮਤ ਕਰ, ਮੈਨੂੰ ਕੋਈ ਸੇਵਾਦਾਰ ਲੈਣ ਆਵੇ, ਫੇਰ ਮੰਨਾਂਗਾ ਮੈਂ ਵੀ ਵਾਕਈ ਗੁਰੂ ਨਾਨਕ ਹੈ, ਫੇਰ ਮੰਨਾਂਗਾ ਮੈਂ।
ਕਿਉਂਕਿ ਬੰਦਗੀ ਬੜੀ ਸੀ, ਗੁਰੂ ਦਰਸ਼ਨ ਦੇਣ ਹੀ ਆਏ ਸੀ, ਬੰਦਗੀ ਬੜੀ ਸੀ। ਕਹਿੰਦੇ ਉਧਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਾ ਦੀਵਾਨ ਸਜਿਆ, ਕੁਝ ਸਿੱਖਾਂ ਨੂੰ ਖੜੇ ਕੀਤਾ, ਕਹਿੰਦੇ ਉੱਠੋ, ਪਾਲਕੀ ਲੈ ਕੇ ਜਾਓ, ਇੱਥੇ ਇੱਕ ਬਹੁਤ ਬੰਦਗੀ ਵਾਲੀ ਰੂਹ ਰਹਿੰਦੀ ਆ ਮਲੂਕ ਦਾਸ, ਤੁਸੀਂ ਜਾਓ ਉਹਨੂੰ ਲੈ ਕੇ ਆਓ। ਚਲੇ ਗਏ, ਪਾਲਕੀ ਅੱਗੇ ਰੋਕ ਦਿੱਤੀ ਤੇ ਅੰਦਰ ਇੱਕ ਸੇਵਾਦਾਰ ਗਿਆ। ਕਹਿੰਦੇ ਜੀ ਤੁਹਾਨੂੰ ਲੈਣ ਵਾਸਤੇ ਆਏ ਆ। ਕਿੱਥੇ? ਕਹਿੰਦੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਬੁਲਾਇਆ। ਆਖੋ ਸਤਨਾਮ। ਗੁਰੂ ਤੇਗ ਬਹਾਦਰ ਮਹਾਰਾਜ ਨੇ ਬੁਲਾਇਆ। ਹੈਰਾਨੀ ਦੀ ਹੱਦ ਨਾ ਰਹੀ, ਮੈਨੂੰ ਗੁਰੂ ਨਾਨਕ ਦੇ ਦਰ ਨੇ ਤੋਂ ਬੁਲਾਵਾ ਆਇਆ। ਕਹਿੰਦੇ ਜੁੱਤੇ ਵੀ ਨਹੀਂ ਪਾਏ ਤੇ ਭੱਜ ਲਿਆ। ਕਹਿਣ ਲੱਗੇ ਨਹੀਂ ਨਹੀਂ ਜੀ, ਤੁਹਾਨੂੰ ਪਾਲਕੀ 'ਚ ਜਾਣ ਦਾ ਹੁਕਮ ਹੋਇਆ। ਜਦੋਂ ਪਾਲਕੀ ਵੇਖੀ, ਕਹਿੰਦਾ ਨਹੀਂ, ਮੈਥੋਂ ਤਾਂ ਬੜੀ ਵੱਡੀ ਭੁੱਲ ਹੋ ਗਈ ਹੈ, ਮੈਂ ਤਾਂ ਗੁਰੂ ਤੇ ਸ਼ੰਕਾ ਕਰ ਬੈਠਾ। ਗੁਰੂ ਤੇ ਸ਼ੰਕਾ ਕਰਨੀ ਤੇ ਕੰਨਾਂ ਨਾਲ ਨਿੰਦਿਆ ਸੁਣਨੀ, ਆਹ ਕੰਮ ਕਦੇ ਵੀ ਨਾ ਕਰ ਬੈਠਿਓ। ਆਖੋ ਸਤਨਾਮ। ਇਹ ਕੰਮ ਨਾ ਕਰ ਬੈਠਿਓ, ਗੁਰ ਕੀ ਨਿੰਦਾ ਸੁਣੇ ਨਾ ਕਾਨ। ਮੈਥੋਂ ਬੜੀ ਵੱਡੀ ਭੁੱਲ ਹੋਈ ਆ, ਮੈਂ ਪਾਲਕੀ 'ਚ ਬੈਠ ਕੇ ਜਾਵਾਂ। ਕਹਿੰਦੇ ਨਹੀਂ ਨਹੀਂ, ਜੇ ਤੁਸੀਂ ਪਾਲਕੀ 'ਚ ਨਾ ਬੈਠੇ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਨਾਰਾਜ਼ ਹੋ ਜਾਣਾ ਹੈ, ਤੁਸੀਂ ਬੈਠੋ ਪਾਲਕੀ 'ਚ। ਕਹਿੰਦੇ ਬਹਾ ਲਿਆ ਮਲੂਕ ਦਾਸ ਜੀ ਨੂੰ, ਮੱਲੋ ਮੱਲੀ ਬਹਾ ਲਿਆ। ਪਾਲਕੀ 'ਚ ਬਹਾ ਕੇ ਲਈ ਜਾਂਦੇ ਆ ਤੇ ਰੋਂਦਾ ਤੁਰਿਆ ਜਾਂਦਾ, ਰੋਂਦਾ ਤੁਰਿਆ ਜਾਂਦਾ, ਅੱਖਾਂ 'ਚੋਂ ਜਲ ਵਹਿਣੋਂ ਨਹੀਂ ਹਟਦਾ। ਜਦੋਂ ਨੇੜੇ ਗਈ ਪਾਲਕੀ, ਪਾਲਕੀ 'ਚੋਂ ਛਾਲ ਮਾਰ ਕੇ ਤੇ ਜਾ ਕੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ ਤੇ ਡਿੱਗ ਪਿਆ, ਰੋ ਰੋ ਕੇ ਚਰਨ ਧੋ ਦਿੱਤੇ। ਆਖੋ ਸਤਨਾਮ। ਇਹਨੂੰ ਕਹਿੰਦੇ ਆ ਪਿਆਰ। ਅੰਦਰ ਬੰਦਗੀ ਦਾ ਫਲ ਮਿਲਣ ਜਾ ਰਿਹਾ ਹੁਣ, ਐਡੀ ਛੇਤੀ ਨਹੀਂ ਪਿਆਰਿਓ। ਮੈਂ ਬਹੁਤ ਸੁਖਮਨੀ ਸਾਹਿਬ ਦੇ ਪਾਠ ਕਰਦਾ, ਮੈਨੂੰ ਫਲ ਨਹੀਂ ਮਿਲਿਆ। ਮੈਂ ਜਪਜੀ ਸਾਹਿਬ ਦੇ ਪਾਠ ਕਰਦਾ, ਮੈਨੂੰ ਫਲ ਨਹੀਂ ਮਿਲਿਆ। ਕਿੰਨਾ ਟਾਈਮ ਲੱਗਦਾ ਇੱਕ ਬੀਜ ਧਰਤੀ 'ਚ ਬੀਜਦੇ ਆ, ਫਿਰ ਪੌਦਾ ਉੱਗਦਾ ਹੈ, ਮਿਹਨਤ ਕਰਨੀ ਪੈਂਦੀ ਹੈ, ਫਿਰ ਕਿਤੇ ਜਾ ਕੇ ਫਲ ਲੱਗਦਾ ਹੈ। ਉਹਦੇ ਘਰ ਦੇਰ ਹੋ ਸਕਦੀ ਹੈ, ਹਨੇਰ ਨਹੀਂ। ਚਰਨਾਂ ਤੇ ਡਿੱਗ ਪਿਆ ਤੇ ਗੁਰੂ ਤੇਗ ਬਹਾਦਰ ਮਹਾਰਾਜ ਆਪਣੀ ਦ੍ਰਿਸ਼ਟੀ ਨਾਲ ਦੇਖ ਰਹੇ ਆ। ਫੜ ਕੇ ਨਾ ਮਲੂਕ ਦਾਸ ਨੂੰ ਮੋਢਿਆਂ ਤੋਂ ਖੜਾ ਕਰ ਲਿਆ, ਆਪਣੀ ਛਾਤੀ ਨਾਲ ਲਾ ਲਿਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ। ਕਿੰਨਾ ਪਿਆਰ ਕਰ, ਜਿਹੜਾ ਗੁਰੂ ਨੂੰ ਪਿਆਰ ਕਰਦਾ ਨਾ, ਉਹਨੂੰ ਗੁਰੂ ਵੀ ਬਹੁਤ ਪਿਆਰ ਕਰਦਾ। ਭਰੋਸਾ ਰੱਖਿਆ ਕਰੋ ਪਿਆਰਿਓ।
ਕਹਿਣ ਲੱਗੇ, ਮਲੂਕ ਦਾਸ ਕਿਉਂ ਰੋ ਰਿਹਾ? ਮੈਥੋਂ ਬੜੀ ਵੱਡੀ ਭੁੱਲ ਹੋ ਗਈ, ਮੈਂ ਸ਼ੰਕਾ ਕੀਤਾ ਤੇ ਤੁਹਾਡੀ ਨਿੰਦਿਆ ਆ ਕੰਨਾਂ ਨਾਲ ਮੈਂ ਸੁਣ ਲਈ, ਮੇਰੇ ਜਿੰਨਾ ਪਾਪੀ ਕੌਣ ਹੋ ਸਕਦਾ? ਕਹਿੰਦੇ ਨਹੀਂ ਨਹੀਂ, ਤੂੰ ਬੰਦਗੀ ਕੀਤੀ ਹੈ। ਜੋ ਤੂੰ ਮੰਗਦਾ ਸੀ ਕਿ ਮੇਰਾ ਅਜਪਾ ਜਾਪ ਚੱਲਦਾ ਰਵੇ, ਮੇਰਾ ਸਿਮਰਨ ਚੱਲਦਾ ਰਵੇ, ਜਾ ਹੁਣ ਉਹ ਰਸ ਮਾਣ। ਐਡੀ ਵੱਡੀ ਗੱਲ ਕਹੀ। ਆਪ ਜਪ ਤੇ ਹੋਰਾਂ ਨੂੰ ਜਪਾ, ਆਪ ਜਪੈ ਅਵਰੈ ਨਾਮ ਜਪਾਵੈ। ਆਪ ਵੀ ਜਪ ਤੇ ਹੋਰਾਂ ਨੂੰ ਵੀ ਜਪਾ, ਇਹ ਬਹੁਤ ਵੱਡੀ ਸੇਵਾ ਹੈ। ਤੇਰੀ ਸੇਵਾ, ਤੇਰੀ ਬੰਦਗੀ ਪ੍ਰਵਾਨ ਹੋ ਗਈ। ਐਸੀ ਕਿਰਪਾ ਕੀਤੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਪਿਆਰਿਓ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਐਸੀਆਂ ਰਹਿਮਤਾਂ ਕਰਦੇ ਗੁਰੂ ਸਾਹਿਬ ਜੀ। ਭਰੋਸਾ ਰੱਖਿਆ ਕਰੋ ਪਿਆਰਿਓ, ਸਿਮਰਨ ਨਾ ਛੱਡੋ, ਬੰਦਗੀ ਨਾ ਛੱਡੋ, ਗੁਰੂ ਸਾਹਿਬ ਜੀ ਜ਼ਰੂਰ ਰਹਿਮਤ ਕਰਨਗੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।